ਨੇ ਦੇਸ਼ ਦਾ ਸੰਵਿਧਾਨ ਲਿਖਿਆ। ਦੇਸ਼ ਦਾ ਸੰਵਿਧਾਨ ਅੱਜ ਦੇ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ। ਸੋ ਮੈਂ ਗੱਲ ਸ਼ੁਰੂ ਕਰਾਂ ਉਸ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ, ਨੈਸ਼ਨਲ ਦਲਿਤ ਮਹਾਪੰਚਾਇਤ ਦੇ ਤੇ ਡੋਮਾ ਪਰਿਸੰਘ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਦਾ, ਤੇ ਵਿਸ਼ੇਸ਼ ਕਰਕੇ ਮੈਂ ਧੰਨਵਾਦੀ ਹਾਂ ਐਨਐਫਐਲ ਦੀ ਸਾਡੀ ਯੂਨਿਟ ਦਾ, ਜਸਵਿੰਦਰ ਹੋਰਾਂ ਦਾ, ਅਮਰਤ ਹੋਰਾਂ ਦਾ, ਜਿਹੜੇ ਸਵੇਰੇ ਨੌਂ ਵਜੇ ਆ ਕੇ ਇਹਨਾਂ ਨੇ ਝੰਡਾ ਇੱਥੇ ਲਾਤਾ ਸੀ ਤੇ ਆਪਾਂ ਸਵਾ ਨੌਂ ਵਜੇ ਬਾਬਾ ਸਾਹਿਬ ਦੇ ਚਰਨਾਂ 'ਚ ਦੇਸ਼ ਦਾ ਝੰਡਾ, ਤਿਰੰਗਾ ਝੰਡਾ ਜਿਹੜਾ ਹੈ, ਉਹ ਲਹਿਰਾਤਾ ਸੀ। ਇਹਨਾਂ ਨੇ ਨੌਂ ਵਜੇ ਆਪਦੀ ਡਿਊਟੀ ਜਿਹੜੀ ਹੈ ਉਹ ਨਿਭਾਈ। ਇਹਨਾਂ ਦਾ ਵਿਸ਼ੇਸ਼ ਕਰਕੇ ਸਾਥੀਓ ਐਨਐਫਐਲ ਦੇ ਸਾਡੀ ਯੂਨਿਟ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਤੁਹਾਡਾ ਸਾਰੇ ਵਰਕਰ ਸਾਹਿਬਾਨਾਂ ਦਾ, ਸਾਡੇ ਜ਼ਿਲ੍ਹਾ ਪ੍ਰਧਾਨ ਗੁਰਜੰਟ ਸਿੰਘ ਜੀ, ਮੈਂਬਰ ਪੰਚਾਇਤ ਠਾਣਾ ਸਿੰਘ ਜੀ ਬੈਠੇ, ਸਾਡੇ ਜਨਰਲ ਸੈਕਟਰੀ ਮੌਜੀ ਸਾਹਿਬ, ਬੋਹੜ ਸਿੰਘ ਘਾਰੂ ਜੀ, ਗੁਰਮੀਤ ਖੋਖਰ ਜੀ, ਬਾਜ ਸਿੰਘ ਜੀ ਤੇ ਫਿਰੋਜ਼ਪੁਰ ਬਾਲ ਜੀ, ਫਰੀਦਕੋਟ ਦੇ ਗੁਰਦੀਪ ਰੋਮਾਣਾ ਜੀ, ਮਾਈਆ ਸਾਹਿਬ, ਤੋ ਸਾਰੇ ਤੁਸੀਂ ਜਿੰਨੇ ਮੇਰੇ ਸਾਹਮਣੇ ਬੈਠੇ ਹੋ ਨਾਮ ਲੈਣ ਯੋਗ ਹੋ। ਸਾਥੀ ਬਲਕੌਰ ਸਿੰਘ ਬੈਠੇ ਆ, ਬੇਅੰਤ ਸਿੰਘ ਬੈਠੇ ਆ, ਸਾਡੇ ਮੈਂਬਰ ਪੰਚਾਇਤ ਖਾਲਸਾ ਜੀ, ਨਿੱਕ ਸਿੰਘ ਫੌਜਾ ਪਤਰਾਲੇ ਵਾਲੇ ਸਾਡੇ ਸਾਥੀ ਮੰਦਰ ਹੋਰੀ, ਸਾਰੇ ਸੋਨੂ ਹੋਰੀ ਟੀਮ ਸਮੇਤ ਸਾਥੀ ਆਏ ਹੈ। ਕਿਰੀ ਪਿੰਡ ਤੋਂ ਬੀਬੀਆਂ, ਸਾਡੇ ਨਿਹਾਲ ਸਿੰਘ ਵਾਲਾ ਤੋਂ ਕੁਲਵਿੰਦਰ ਦੀ ਅਗਵਾਈ ਚ ਸਾਰੇ ਸਾਥੀ ਆਏ ਨੇ। ਅ ਰਾਈਏ ਤੋਂ, ਰਾਈਏ ਵਾਲਾ ਥੋੜਾ ਵਿਸ਼ੇਸ਼ ਕਰਕੇ ਧੰਨਵਾਦ, ਬੀਬੀ ਕਿਰਨਾ ਤੇ ਜੀਤ ਸਿੰਘ ਤੇ ਸਾਡੇ ਸਾਰੇ ਸਾਥੀ ਬੱਲੂਆਣਾ ਤੋਂ ਗੁਰਤੇਜ ਬੱਲੂਆਣਾ ਦੀ ਅਗਵਾਈ 'ਚ ਸਾਥੀ ਆਏ ਹੈ। ਤੋਂ ਅਲੱਗ-ਅਲੱਗ ਜਗ੍ਹਾ ਤੋਂ ਤੁਸੀਂ ਸਾਰੇ ਸਾਥੀ ਆਏ ਹੋ, ਸਾਰੇ ਗੋਬਿੰਦਪੁਰਾ ਤੋਂ ਸਾਡੇ ਤਿੰਨੇ ਪੰਚਾਇਤ ਮੈਂਬਰ ਸਾਹਿਬਾਨ ਇੱਥੇ ਆਏ ਹੈ, ਰਾਜੂ ਸਰਪੰਚ ਬੈਠੇ ਹੈ, ਹੋਰ ਸਾਰੇ ਬਹੁਤ ਸਾਰੇ ਸ਼ਖਸੀਅਤਾਂ ਸਾਰੀਆਂ ਤੁਸੀਂ ਇੱਥੇ ਬੈਠੇ ਹੋ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਨ ਗਰਗ ਜੀ ਦਾ ਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਰੇ ਪ੍ਰੋਗਰਾਮ ਛੱਡ ਕੇ ਤੇ ਸਾਡੇ ਵਿੱਚ ਆ ਕੇ ਉਹ ਵੀ ਬੈਠੇ ਨੇ। ਤੁਹਾਡੇ ਸਾਰਿਆਂ ਵੱਲੋਂ ਤੇ ਮੇਰੇ ਵੱਲੋਂ, ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਗਰਗ ਸਾਹਿਬ ਤੁਹਾਨੂੰ ਜੀ ਆਇਆਂ ਨੂੰ, ਤੁਹਾਡਾ ਧੰਨਵਾਦ। ਤੇ ਧੰਨਵਾਦੀ ਹਾਂ ਮੈਂ ਸਾਡੇ ਰਾਧੇ ਸ਼ਾਮ ਸ਼ਹਿਰੀ ਪ੍ਰਧਾਨ ਜਿਹੜੇ ਸਾਡੇ ਦਲਿਤ ਮਹਾਪੰਚਾਇਤ ਦੇ, ਜਿਨ੍ਹਾਂ ਨੇ ਚਾਹ ਦਾ ਬੰਦੋਬਸਤ ਕੀਤਾ ਹੈ। ਰਾਧੇ ਸ਼ਾਮ ਵਾਸਤੇ ਵੀ ਤਾੜੀਆਂ ਮਾਰ ਦਿਓ ਕਿ ਚਾਹ ਦਾ ਬੰਦੋਬਸਤ ਸਾਰਾ ਹਰ ਵਾਰੀ ਇਹੀ ਕਰਦਾ। ਇਹਨਾਂ ਦਾ ਇਹਦਾ ਵੀ ਵਿਸ਼ੇਸ਼ ਕਰਕੇ ਸਾਥੀਓ ਧੰਨਵਾਦ। ਲੱਕੜ ਮੰਡੀ ਵਾਲੇ ਸਾਥੀ ਆਏ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮਾਨਸਾ ਖੁਰਦ ਤੋਂ ਮਾਨਸਾ ਖੁਰਦ ਵਾਲੇ ਸਾਥੀ ਆਏ ਹੈ।
ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਦਲਿਤ ਮਹਾਪੰਚਾਇਤ ਜਿੰਦਾਬਾਦ! ਦਲਿਤ ਮਹਾਪੰਚਾਇਤ ਜਿੰਦਾਬਾਦ! ਸਰਦਾਰ ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ! ਸੰਘਰਸ਼ ਕਰੋ ਗਹਿਰੀ ਸਾਹਿਬ, ਸੰਘਰਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਿਤ ਮਹਾਪੰਚਾਇਤ ਜਿੰਦਾਬਾਦ! ਭਾਈਚਾਰੇ ਦਾ ਏਕਾ ਜਿੰਦਾਬਾਦ! ਭਾਈਚਾਰੇ ਦਾ ਏਕਾ ਜਿੰਦਾਬਾਦ! ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਅੰਬੇਡਕਰ ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਇੱਕ ਜਿਹੜੀ
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਡੋਮਾ ਪਰੀਸੰਘ। ਅ, ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸੰਵਿਧਾਨ ਨਿਰਮਾਤਾ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਹੈ ਤੇ ਸੰਵਿਧਾਨ ਦੀ ਬਣੀ ਫੋਟੋ ਦੇ ਉੱਤੇ ਅੱਗ ਲਾਈ ਗਈ ਹੈ, ਮੈਂ ਸਮਝਦਾ ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਤੇ ਨਫ਼ਰਤ ਦਾ ਮਾਹੌਲ ਪੈਦਾ ਕਰਕੇ ਪੰਜਾਬ ਦੇ ਹਾਲਾਤ ਵਿਗਾੜਨ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਭਾਵੇਂ ਦੋਸ਼ੀ ਨੂੰ ਫੜ ਲਿਆ ਗਿਆ ਹੈ, ਪਰ ਉਸ ਦੋਸ਼ੀ ਦੇ ਖਿਲਾਫ ਘੱਟੋ ਘੱਟ ਦੇਸ਼ ਧਰੋਹ ਦੀਆਂ ਧਾਰਾਵਾਂ ਦੇ ਤਹਿਤ ਕੇਸ ਰਜਿਸਟਰ ਹੋਣਾ ਚਾਹੀਦਾ ਹੈ, ਤਾਂ ਕਿ ਅੱਗੇ ਤੋਂ ਕੋਈ ਜਿਹੜਾ ਹੈਗਾ ਇਹੋ ਜਿਹੀ ਅ, ਮਾੜੀ ਹਰਕਤ ਕਰਨ ਦੀ ਹਿੰਮਤ ਨਾ ਕਰ ਸਕੇ। ਮੈਂ ਸਮਝਦਾ ਕਿ ਅੱਜ ਦਲਿਤ ਭਾਈਚਾਰਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਜਿਹੜੇ ਆ, ਉਹ ਇਕਜੁੱਟ ਹੋ ਰਹੇ ਹੈ। ਦਲਿਤ ਮੂਵਮੈਂਟ ਨੂੰ ਕੁਰਾਹੇ ਪਾਉਣ ਦੇ ਲਈ ਅਜਿਹੇ ਸ਼ੜਯੰਤਰ ਹੈ ਜਿਹੜੇ ਉਹ ਸ਼ਰਾਰਤੀ ਤੱਤਾਂ ਵੱਲੋਂ ਅ, ਅ, ਰਚੇ ਜਾ ਰਹੇ ਹੈ ਤੇ ਇਹਦੇ ਤੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅ, ਤੁਰੰਤ ਗੌਰ ਕਰਨਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਇਹ ਇਹਨਾਂ ਤਾਕਤਾਂ ਨੂੰ ਇਸ ਤਰ੍ਹਾਂ ਦਾ ਕਰਨ ਦੇ ਪਿੱਛੇ ਹ- ਤਾਕਤ ਤਾਂ ਮਿਲੀ ਕਿ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕਰੀਏ। ਜਦੋਂ ਦੇਸ਼ ਦਾ ਹੋਮ ਮਿਨਿਸਟਰ, ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅਪਮਾਨ ਕਰਦਾ ਹੈ ਤੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ, ਤਾਂ ਫਿਰ ਇਹੋ ਜਿਹੇ ਸ਼ਰਾਰਤੀ ਤੱਤਾਂ ਨੂੰ ਉਸ ਆੜ ਦੇ ਤਹਿਤ ਹੀ ਅਜਿਹੀ ਕਰਨ ਦੀ ਹਿੰਮਤ ਪਈ ਕਿ ਉਹਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੇ ਉੱਪਰ ਚੜ੍ਹ ਕੇ ਬੇਅਦਬੀ ਕੀਤੀ, ਹਥੌੜੇ ਮਾਰੇ ਤੇ ਜਿਹੜੀ ਸੰਵਿਧਾਨ ਦੀ ਫੋਟੋ ਲੱਗੀ ਸੀ ਅ, ਉਹਦੇ ਜਿਹੜੀ ਅੱਗ ਲਾਈ ਗਈ। ਪਰ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਵੀ ਇਹੋ ਜਿਹੇ ਸਿਕਿਉਰਿਟੀ ਏਰੀਏ, ਪੌਸ਼ ਏਰੀਏ ਦੇ ਵਿੱਚ ਜਿੱਥੇ ਸਿਕਿਉਰਿਟੀ ਹੈ, ਸਾਰਾ ਕੁਝ ਹੈ, ਤੇ ਇੱਦਾਂ ਦੀ ਹਰਕਤ ਹੋਵੇ, ਪੌੜੀ ਕਿੱਥੋਂ ਆਈ, ਬੰਦਾ ਕਿੱਥੋਂ ਆਇਆ, ਕਿਵੇਂ ਇਹ ਇੰਨਾ ਟਾਈਮ ਇਹ ਸਾਰਾ ਸਿਸਟਮ ਚੱਲਿਆ ਗਿਆ। ਕੀ ਇਹ ਪੰਜਾਬ ਦਾ ਲਾਅ ਐਂਡ ਆਰਡਰ, ਇਹ ਪੰਜਾਬ ਸਰਕਾਰ ਇਸ ਦਾ ਜਵਾਬ ਦੇਊਗੀ? ਕੀ ਉੱਥੋਂ ਦੀ ਪੁਲਿਸ ਇਸ ਦਾ ਜਵਾਬ ਦੇਊਗੀ ਕਿ ਤੁਹਾਡੀ ਪੁਲਿਸ ਫੋਰਸ ਜਾਂ ਐਸਜੀਪੀਸੀ ਦੀ ਸਿਕਿਉਰਿਟੀ ਟਾਸਕ ਫੋਰਸ ਉੱਥੇ ਹੁੰਦੀ ਹੈ, ਸਿਕਿਉਰਿਟੀ ਆਉਂਦੀ, ਉਹ ਸਾਰੀਆਂ ਕਿੱਥੇ ਸੀ? ਸੋ ਇਸ ਕਰਕੇ ਮੈਂ ਦਲਿਤ ਮਹਾਪੰਚਾਇਤ ਵੱਲੋਂ, ਸਮੁੱਚੇ ਪੰਜਾਬ ਵਾਸੀਆਂ ਵੱਲੋਂ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਮੰਨਣ ਵਾਲੇ ਸਾਰੇ ਉਹਨਾਂ ਦੇ ਸਮਰਥਕਾਂ ਵੱਲੋਂ ਦੇਸ਼ ਦੀ ਸਰਕਾਰ ਤੋਂ ਮੰਗ ਕਰਦਾ ਕਿ ਇਸ ਵਿਅਕਤੀ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕਰਨਾ ਚਾਹੀਦਾ ਹੈ ਔਰ ਸਾਜ਼ਿਸ਼ ਕਿਹਦੀ ਸੀ ਇਹਦਾ ਵੀ ਪਰਦਾਫਾਸ਼ ਜਿਹੜਾ ਹੈ ਕਰਨਾ ਚਾਹੀਦਾ ਹੈ। ਨਹੀਂ ਤਾਂ ਸਮੁੱਚੇ ਦਲਿਤ ਭਾਈਚਾਰੇ ਦੇ ਵਿੱਚ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਤੇ ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਦੇ ਵਿੱਚ ਜਿੰਨਾ ਗੁੱਸਾ ਹੈ, ਇਹ ਕਿਤੇ ਵੀ ਕਿਸੇ ਵੀ ਸਮੇਂ ਦੇਸ਼ ਦੇ ਲਈ ਜਿਹੜਾ ਹੈਗਾ ਏਕਤਾ ਤੇ ਅਖੰਡਤਾ ਲਈ ਇਹੋ ਜਿਹੀਆਂ ਘਟਨਾਵਾਂ ਖਤਰਾ ਬਣ ਸਕਦੀਆਂ। ਤੋਂ ਪੰਜਾਬ ਸਰਕਾਰ ਤੁਰੰਤ ਇਸ ਸਾਜ਼ਿਸ਼ ਦਾ ਪਰਦਾ ਨਿਕਾਬ ਕਰੇ।